ਅ, ਦੋਸਤੋ, ਲਾਈ ਅ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਾਵਾਂ ਵਾਲੀ ਪੁਲ ਤੋਂ। ਤਾਂ ਸਾਡੇ ਨਾਲ ਦੇਖੋ ਜੀ, ਕਾਵਾਂ ਵਾਲੀ ਪੁਲ ਇਹ ਅੱਗੇ ਹੈ, ਬੰਨ ਬਣਿਆ। ਤਾਂ ਇਸ ਏਰੀਏ ਦੇ ਵਿੱਚ ਤੁਸੀਂ ਦੇਖੋ ਜੀ, ਮਲੀਆ ਮੇਟ ਹੋ ਗਿਆ, ਫਸਲਾਂ ਖਰਾਬ ਹੋ ਗਈਆਂ। ਤਾਂ ਅਸੀਂ ਇਹ ਬਾਬਾ ਜੀ ਦੀ ਢਾਣੀ ਤੇ ਖੜੇ ਆ, ਰੁਕੇ ਆ। ਇੱਥੇ ਡੇਢ ਦੋ ਮਹੀਨੇ ਪਹਿਲਾਂ ਪੂਰਾ ਪ੍ਰੋਪਰ ਬਣਿਆ ਮਕਾਨ ਵਿਖਦਾ ਸੀ, ਤਾਂ ਇੰਨੀ ਕੁ ਇਸ ਨੂੰ ਇਹਨੂੰ ਮਾਰ ਪਈ ਕਿ ਇਹ ਜਿਹੜਾ ਮਕਾਨ ਮਲੀਆ ਮੇਟ ਹੋ ਗਿਆ। ਇੱਥੇ ਛੱਤ ਵੀ ਨਹੀਂ ਰਹੀ, ਇੱਟਾਂ ਵੀ ਨਹੀਂ ਰਹੀਆਂ ਤੇ ਉਹ ਗਾਰਾ ਵੀ ਨਹੀਂ ਰਿਹਾ, ਤਾਂ ਟੋਏ ਵੱਜ ਗਏ। ਬਾਬਾ ਜੀ, ਤੁਸੀਂ ਆਪਣੇ ਘਰ ਦੇ ਮਾਲਕ ਹੋ?
ਹਾਂ, ਮੁੰਡਾ ਜੀ।
ਜੀ, ਆ ਅਸੀਂ ਗੱਲਬਾਤ ਕਰਾਂਗੇ ਜੀ। ਇੱਧਰ ਕੁਝ ਸਾਥੀ ਇੱਥੇ ਖੜੇ ਸੀ, ਤਾਂ ਉਹ ਬੱਚਾ ਦਸਵੀਂ ਪੜ੍ਹ ਰਿਹਾ, ਉਹਨਾਂ ਨੂੰ ਉਹਨਾਂ ਨੇ ਸੇਵਾ ਕੀਤੀ ਹੈ ਥੋੜੀ ਜੀ ਜੋ। ਤਾਂ ਇੱਧਰ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ। ਤਾਂ ਅ, ਵੀਰ ਜੀ, ਤੁਹਾਡਾ ਸ਼ੁਭ ਨਾਮ ਜਾਣਨਾ ਚਾਹਾਂਗੇ।
ਨਾਮ ਮੇਰਾ ਰਾਜ ਸਿੰਘ।
ਜੀ।
ਪਿੰਡ ਰਾਮ ਸਿੰਘ ਵਾਲੀ ਬੈਣੀ ਦਾ ਰਹਿਣ ਵਾਲਾ।
ਜੀ, ਤਾਂ ਇੱਥੇ ਫਿਰ ਆਪਣੇ ਜਿਹੜੀ ਥਾਂ ਤੇ ਖੜੇ ਆ, ਇੱਥੇ ਆਪਣਾ ਘਰ ਸੀ ਜੀ?
ਘਰ ਸੀ, ਰਿਹਾਇਸ਼ ਸੀ, ਕਮਰਾ ਇੱਕ ਰਿਹਾਇਸ਼ ਸੀ ਤੇ ਇੱਕ ਸ਼ੈੱਡ ਸੀ ਪਸ਼ੂਆਂ ਦੀ।
ਜੀ, ਤਾਂ ਜਿਹੜੇ ਕਮਰੇ ਵਿੱਚ ਕੋਈ ਸਮਾਨ ਤੁਹਾਨੂੰ ਪਤਾ ਲੱਗਿਆ ਜਦੋਂ ਹੜ੍ਹ ਆਇਆ ਤੇ ਇਹ ਕੱਢਿਆ ਕਿ ਕਿਵੇਂ ਸੀ ਉਦੋਂ?
ਸਮਾਨ ਕੁਛ ਤਾਂ ਕੱਢ ਲਿਆ ਸੀ ਤੇ ਕੁਛ ਰੁੜ ਗਿਆ।
ਜੀ। ਰੁੜ ਗਿਆ ਜੀ।
ਹਾਂ।
ਤਾਂ ਇੱਥੇ ਮੇਰੇ ਹਿਸਾਬ ਨਾਲ ਤਾਂ ਦੇਖ ਲੋਕ ਬੜੇ ਬੜੇ ਦੂਰੋਂ ਦੇਖਣ ਆਉਂਦੇ ਸੀ, ਪਾਣੀ ਦਾ ਵਹਾਅ ਬੜਾ ਤੇਜ਼ ਸੀ, ਕੋਈ ਸਮਾਨ ਫਿਰ ਨਹੀਂ ਬਚਿਆ?
ਨਹੀਂ ਬਚਿਆ, ਰਾਤ ਨੂੰ ਹੀ ਪੈ ਗਿਆ ਸੀ ਪਾਣੀ।
ਤਾਂ ਤਸਵੀਰ ਜੀ, ਤਾਂ ਇਹ ਦੇਖੋ ਜੀ, ਕਾਫੀ ਵੀਰ ਦਾ ਵੱਡਾ ਨੁਕਸਾਨ ਹੋਇਆ। ਤਾਂ ਹੁਣ ਕਿਵੇਂ ਸਰਕਲ ਚੱਲ ਰਿਹਾ ਜੀ?
ਬਹੁਤ ਸਰਕਲ ਬਹੁਤ ਔਖਾ ਚੱਲ ਰਿਹਾ ਹੁਣ, ਬਹੁਤ ਹੀ ਔਖਾ।
ਜੀ। ਕਿੰਨੇ ਬੱਚੇ ਨੇ ਜੀ?
ਬੱਚੇ ਮੇਰੇ ਦੋ ਨੇ, ਇੱਕ ਦਸਵੀਂ ਪੜ੍ਹਦਾ, ਇੱਕ ਛੋਟਾ ਉਹ ਸੱਤਵੀਂ ਪੜ੍ਹਦਾ।
ਜੀ। ਜੀ। ਜੀ।
ਹਾਂ।
ਤਾਂ ਅ- ਅੱਗੇ ਆਓ ਬੇਟਾ, ਤੇ ਕਿਹੜੀ ਕਲਾਸ ਆਪਣੀ?
ਦਸਵੀਂ।
ਦਸਵੀਂ ਜੀ। ਤਾਂ ਹੁਣ ਜੀ ਫਿਰ ਕਿਵੇਂ ਸਰਕਲ ਚੱਲ ਰਿਹਾ ਜੀ?
ਸਰਕਲ ਬਸ ਆ ਹੁਣ ਦਿਹਾੜੀ ਦੱਪਾ ਕਰਕੇ ਟਾਈਮ ਪਾਸ ਕੀਤੀ ਜਾਂਦੇ ਆ, ਬਹੁਤ ਔਖਾ ਹੈ।
ਹੂੰ ਹੂੰ ਤਾਂ ਜਦੋਂ ਤੁਸੀਂ ਅ, ਇਹ ਮਕਾਨ ਡਿੱਗਿਆ ਸੀ, ਇਸ ਤੋਂ ਪਹਿਲਾਂ ਕੋਈ ਹੋਰ ਸਰਕਾਰ ਵੱਲੋਂ ਕੋਈ ਦਾਨੀ ਸੱਜਣ ਕੋਈ ਗੱਲਬਾਤ ਕਰ ਗਿਆ, ਕੋਈ ਲਿਖ ਗਿਆ?
ਦਾਨੀ ਸੱਜਣ ਕਹਿੰਦੇ ਨੇ ਆਵਾਂਗੇ ਜਦੋਂ ਪਾਣੀ ਸੁੱਕ ਗਿਆ ਤਾਂ ਫਿਰ ਤੁਹਾਡੀ ਕੋਸ਼ਿਸ਼ ਮਦਦ ਕਰਾਂਗੇ।
ਜੀ ਜੀ। ਜੀ।
ਇਹ ਹਾਲੇ ਦਸ ਦਿਨ ਪਾਣੀ ਹੋਰ ਨਹੀਂ ਸੁੱਕਦਾ, ਅਜੇ ਤਾਂ ਕੋਈ ਹੱਲ ਨਹੀਂ ਹੋਇਆ।
ਜੀ। ਹਾਂਜੀ, ਆਪਣੇ ਬੱਚਾ ਫਿਰ ਦਸਵੀਂ ਜਾ ਰਿਹਾ ਤੇ ਇਹਨਾਂ ਦਾ ਫਿਰ ਹੁਣ ਕਿਵੇਂ ਸਰਕਲ ਸਕੂਲ?
ਦਸਵੀਂ ਪੜ੍ਹਦਾ ਮੇਰਾ ਬੱਚਾ ਤੇ ਫੀਸ ਹੁਣ ਸਰਕਾਰ ਨੂੰ ਚਾਹਣੇ ਵੀ ਇਹਨਾਂ ਦੀ ਮਾਫ ਦਸਵੀਂ ਦੀ ਕੀਤੀ ਜਾਵੇ।
ਜੀ। ਜੀ।
ਫੀਸ ਹੁਣ ਕਿੱਥੋਂ ਦੇਵਾਂਗੇ, ਕਿਉਂਕਿ ਖਾਣ ਨੂੰ ਨਹੀਂ ਸਾਡੇ ਕੋਲ ਕੁਛ ਹੁਣ ਬਚਿਆ, ਹੁਣ ਫੀਸ ਕਿੱਥੋਂ ਭਰਾਂਗੇ?
ਜੀ। ਹੂੰ ਜੀ।
ਬਹੁਤ ਔਖਾ ਹੈ।
ਤਾਂ ਇਹ ਸਨ ਜੀ ਤਸਵੀਰਾਂ। ਦੇਖੋ, ਵੀਰਾਂ ਨੇ ਕਿਹਾ ਮੇਰਾ ਜਿਹੜਾ ਹੈਗਾ ਸਿਰ ਦੀ ਛੱਤ ਵੀ ਦੇਖੋ ਜੀ, ਕੱਪੜਾ ਪਾਇਆ, ਤਰਪਾਲ ਵੀ ਨਹੀਂ, ਕੋਈ ਤਰਪਾਲ ਵਗੈਰਾ ਨਹੀਂ ਮਿਲੀ?
ਨਹੀਂ ਮਿਲੀ, ਤਰਪਾਲ ਵੀ ਨਹੀਂ ਮਿਲੀ ਮੈਨੂੰ ਤਾਂ।
ਜੀ। ਤਾਂ ਤੁਸੀਂ ਮੇਨ ਰੋਡ ਤੇ ਹੋ, ਇੱਥੋਂ ਕੋਈ ਸਰਕਾਰੀ ਪ੍ਰਸ਼ਾਸਨ ਮੁਲਾਜ਼ਮ ਪਹਿਲਾ ਘਰ ਹੀ ਹੈ ਤੇ ਇੱਥੇ ਰੁਕਦੇ ਨਹੀਂ ਤੁਹਾਡੇ ਕੋਲ?
ਨਹੀਂ ਰੁਕਦੇ, ਅੱਗੇ ਜਾਂਦੇ ਨੇ, ਕਹਿੰਦੇ ਗਲਾਬਾ ਡੁੱਬਾ ਵੇ ਇੱਕ ਨੰਬਰ, ਇੱਧਰ ਸਾਰਿਆਂ ਦਾ ਹੀ ਟੱਪੀ ਜਾਂਦੇ ਨੇ, ਇੱਥੋਂ ਵੇਖਤੇ ਵੀ ਜਾਂਦੇ ਨੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਰਕਾਰ ਨੂੰ ਇਹ ਕਰਨੇ ਵੀ ਸਾਡੀ ਮਦਦ ਕੀਤੀ ਜਾਵੇ, ਗਰੀਬ ਬੰਦੇ ਆ, ਕੋਈ ਛੱਤ ਕੋਈ ਕਮਰਾ ਪਾ ਕੇ ਦਿੱਤਾ ਜਾਵੇ, ਰੁਕੇ ਬਸ।
ਹੂੰ ਵੀਰ ਜੀ, ਇੱਕ ਗੱਲ ਹੋਰ ਤੂੰ, ਕਿਉਂਕਿ ਕਾਵਾਂ ਵਾਲੀ ਪੁਲ ਤੋਂ ਤੁਸੀਂ ਬਿਲਕੁਲ ਅੱਗੇ ਨੇੜੇ ਹੋ, ਉਧਰ ਢਾਣੀਆਂ ਤੇ ਕਈ ਕਾਫੀ ਘਰ ਅੱਗੇ ਨੇ, ਉਹਨਾਂ ਤੋਂ ਚਲੋ ਸ਼ਾਇਦ ਉਹ ਢਾਣੀਆਂ ਲੱਭਣ, ਤੁਸੀਂ ਤਾਂ ਬਿਲਕੁਲ ਰੋਡ ਤੇ ਹੋ ਤਾਂ ਫਿਰ ਵੀ ਨਹੀਂ ਰੁਕਦੇ।
ਹਾਂਜੀ, ਤੇ ਫਿਰ ਵੀ ਨਹੀਂ ਰੁਕਦੇ।
ਜੀ
ਹਾਂ, ਉਹ ਖਰੇ ਕਹਿੰਦੇ ਨੇ ਬਸ ਖਰੇ ਨਾ ਆਪਦੇ ਆਪ ਹੀ ਡੇਗ ਲਿਆਉਣਾ ਤਾਂ ਕਰਕੇ।
ਜੀ। ਤਾਂ ਇਹ ਸਾਂਝੀ ਤਸਵੀਰਾਂ ਵੀਰਾਂ ਨੇ ਕਿਹਾ ਕਿ ਸਾਡਾ ਰੋਡ ਦੇ ਉੱਪਰ ਘਰ ਹੈ ਤਾਂ ਅੱਗੇ ਹੀ ਜਾਂਦੇ ਆ ਗੁਲਾਬਾ ਭੈਣੀ, ਸੱਦਾ ਸਿੰਘ ਢਾਣੀ, ਤਾਂ ਸਾਡੇ ਕੋਲ ਕੋਈ ਰੁਕਦਾ ਨਹੀਂ ਜੀ। ਤਾਂ ਇੱਧਰ ਵੀਰ ਜੀ ਵੀ ਆਏ ਹੋਏ ਨੇ, ਦੁੱਖ ਮਹਿਸੂਸ ਕਰ ਰਹੇ ਨੇ, ਬਜ਼ੁਰਗਾਂ ਦੇ ਵਿੱਚ ਬੈਠੇ ਹੋਏ ਨੇ। ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਦੇ ਹਾਂ ਜੀ। ਜੀ ਆ ਜਾਓ। ਤਾਂ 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 ਤੁਹਾਡਾ ਬੱਚਾ ਵੀ ਜੀ ਦਸਵੀਂ ਪੜ੍ਹਦਾ ਜੀ, ਤਾਂ ਤੁਸੀਂ ਸਰ ਇੱਥੇ ਅੱਜ ਆਏ ਹੋ, ਤਾਂ ਕਿਵੇਂ ਲੱਗ ਰਿਹਾ ਜੀ ਇਹਨਾਂ ਦਾ ਦੁੱਖ?
ਬੜਾ ਦੁੱਖ ਲੱਗਾ ਸਾਨੂੰ ਦੇਖ ਕੇ।
ਜੀ।
ਜਿੱਦਾਂ ਕਿ ਦੇਖਦੇ ਸੀ ਸਾਰੇ ਪਿੰਡਾਂ ਵਿੱਚ ਹੜ੍ਹਾਂ ਦੀ ਮਾਰ ਨਾਲ ਕਾਫੀ ਨੁਕਸਾਨ ਹੋਇਆ। ਅਸੀਂ ਫਾਜ਼ਿਲਕਾ 'ਚ ਲਗਾਤਾਰ ਆਉਂਦੇ ਨੂੰ ਸਾਨੂੰ ਤੀਜੀ ਵਾਰੀ ਸਾਡਾ ਗੇੜਾ ਹੈ ਇਹ।
ਆਪਣਾ ਨਾਮ ਤੇ ਪੂਰਾ ਐਡਰੈਸ ਦੱਸਿਆ ਜਾਏ ਜੀ।
ਮੇਰਾ ਨਾਮ ਧਰਮਵੀਰ ਹੈ ਜੀ, ਮੈਂ ਫਗਵਾੜੇ ਅੰਬੇਡਕਰ ਸੈਨਾ ਮੂਲ ਨਿਵਾਸੀ ਦਾ ਜ਼ਿਲ੍ਹਾ ਪ੍ਰਧਾਨ ਹਾਂ ਅਤੇ ਸਾਡੀ ਟੀਮ ਆ ਦਸਕੋਕ ਅੰਬੇਡਕਰ ਅਤੇ ਸ਼ੋਕਾ ਇਨਫੋਟੇਨਮੈਂਟ ਅਤੇ ਸ਼੍ਰੀ ਗੁਰੂ ਰਵਿਦਾਸ ਸਭਾ ਕੈਲੀਫੋਰਨੀਆ, ਭੀਮ ਇੰਟਰਨੈਸ਼ਨਲ ਫਾਊਂਡੇਸ਼ਨ ਅਤੇ ਸ਼੍ਰੀ ਗੁਰੂ ਰਵਿਦਾਸ ਸਭਾ ਸੇਮ ਕੈਲੀਫੋਰਨੀਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਲਗਾਤਾਰ ਜਿਹੜਾ ਹੜ੍ਹਾਂ ਦੇ ਜਿਹੜੇ ਮਾਰ ਪਿੰਡ ਆਏ ਆ ਉਹਨਾਂ ਦਾ ਸਹਿਯੋਗ ਕਰਨ, ਉਹਨਾਂ ਦੀ ਸਹਾਇਤਾ ਜ਼ਰੂਰਤ ਅਨੁਸਾਰ ਸਮੱਗਰੀ ਲੈ ਕੇ ਜਾ ਰਹੇ ਹਾਂ।
ਜੀ ਜੀ।
ਸਾਡਾ ਤੀਜਾ ਗੇੜਾ ਅਤੇ ਅੱਜ ਇੱਥੋਂ ਥੋੜ੍ਹਾ ਰਸਤਾ ਕਾਫੀ ਖਰਾਬ ਸੀਗਾ, ਪੁਲ ਵੀ ਟੁੱਟੇ ਸੀਗੇ, ਰਸਤੇ ਵੀ ਕਾਫੀ ਟੁੱਟੇ ਸੀਗੇ ਅਤੇ ਅੱਜ ਸਾਨੂੰ ਇੱਧਰ ਕਾਵਾਂ ਵਾਲੀ ਬੱਤਲ ਕੁਛ ਸਮਾਨ ਸੀਗਾ ਬੱਚਿਆਂ ਦਾ ਦਾ ਸਕੂਲ ਬੈਗ ਸੀਗੇ, ਕੰਬਲ ਸੀਗੇ, ਹੋਰ ਰਾਹਤ ਸਮੱਗਰੀ ਸੀਗੀ ਜਿਹੜੀ ਉਹਨਾਂ ਨੂੰ ਦੇਣੀ ਜ਼ਰੂਰੀ ਸੀਗੀ, ਦਵਾਈਆਂ ਸੀਗੀਆਂ, ਪਾਣੀ ਸੀਗਾ, ਉਹ ਅਸੀਂ ਦੇ ਕੇ ਆਏ। ਤਾਂ ਇੱਕ ਦੇਖਿਆ ਘਰ ਬਿਲਕੁਲ ਟੁੱਟਾ ਹੋਇਆ ਆ, ਮਤਲਬ ਇੰਨੀ ਮਤਲਬ ਤੇਜ਼ ਪਾਣੀ ਆ, ਮਤਲਬ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਸੀਗਾ ਜਿਹੜਾ ਪੂਰਾ ਹੀ ਮਤਲਬ ਘਰੇ ਹੀ ਉਹਨਾਂ ਨੇ ਬਹਾ ਦਿੱਤਾ ਉਹਦਾ ਪੂਰਾ, ਮਤਲਬ ਕੋਈ ਚੀਜ਼ ਜਿਹੜੀ ਛੱਡੀ ਨਹੀਂ ਹੈਗੀ। ਡੰਗਰ ਡੁੰਗਰ ਉਹਨਾਂ ਨੇ ਆਪਣੇ ਖੋਲ੍ਹ ਕੇ ਲੈ ਗਿਆ, ਸਮਾਨ ਕਿੰਨਾ ਕੁ ਚੱਕ ਕੇ ਲੈ ਜਾ ਸਕਦੇ ਸੀ, ਬਾਕੀ ਸਾਰਾ ਸਮਾਨ ਰੁੜ ਗਿਆ। ਮਤਲਬ ਬੜਾ ਦੁੱਖ ਲੱਗਾ ਦੇਖ ਕੇ ਵੀ ਕੁਛ ਵੀ ਨਹੀਂ, ਕੁਛ ਵੀ ਨਹੀਂ ਰਿਹਾ, ਬਿਲਕੁਲ ਕੁਛ ਵੀ ਨਹੀਂ ਰਿਹਾ, ਸਿਰਫ ਇੱਟਾਂ ਆ, ਛੱਤ ਨਾ ਕੋਈ ਕੰਧ, ਕੁਛ ਵੀ ਨਹੀਂ ਰਿਹਾ। ਮਤਲਬ ਬੜਾ ਦੁੱਖ ਹੋਇਆ ਸਾਨੂੰ ਦੇਖ ਕੇ ਅਤੇ ਅਸੀਂ ਵੀਰ ਨਾਲ ਪੂਰੀ ਸਾਡੀ ਹਮਦਰਦੀ ਆ ਅਤੇ ਅਸੀਂ ਮਤਲਬ ਅਪੀਲ ਕਰਦੇ ਹਾਂ ਕਿ ਜਿਹੜੀਆਂ ਸੰਸਥਾਵਾਂ ਇੱਧਰ ਆਉਂਦੀਆਂ ਇਹਨਾਂ ਵੀਰਾਂ ਦਾ ਸਹਿਯੋਗ ਜ਼ਰੂਰ ਕਰਨ, ਜਿੰਨਾ ਹੋਊਗਾ ਅਸੀਂ ਵੀ ਕਰਾਂਗੇ। ਜਿਹੜੀਆਂ ਹੋਰ ਸੰਸਥਾਵਾਂ ਜਿਹੜੀਆਂ ਮਤਲਬ ਇੱਕ ਇਹਨਾਂ ਦਾ ਜਿੰਨੀ ਵੱਧ ਤੋਂ ਵੱਧ ਹੈਲਪ ਹੋ ਸਕੀ ਉਹ ਜ਼ਰੂਰ ਕਰੋ ਜੀ।
ਧੰਨਵਾਦ ਜੀ।